ਲੈ ਇੰਨਾ ਕੁ ਵੀ ਪਾ ਕੇ ਲਈ ਜਾਵਾਂ ਹਨਾ, ਆਥਣੇ ਫੇਰ ਵੱਧ ਹੋ ਜਾਊਗਾ। ਨਾਲੇ ਪਾਥੀਆਂ ਥੱਲੇ ਆਉਂਗੀ। ਧੁੱਪ ਲੱਗ ਜੂਗੀ। ਲੈ, ਨਾਲੇ ਪਾਥੀਆਂ ਥੱਲੇ ਆਉਂਗੀ। ਲੈ, ਧੁੱਪ ਲੱਗ ਜੂਗੀ ਤਾਂ ਵਧੀਆ ਜੀ ਧੁੱਪ ਲੱਗਦੀ ਹੈ ਨਾ। ਪਾਥੀਆਂ ਜਿਹੀਆਂ ਕਰ ਹੀ ਦੇਊਂਗੀ ਦੋ ਕੁ। ਦੇਖਾਂ, ਬਣਾ ਹੀ ਦਿੰਨੀ ਆ ਦੋ ਚਾਰ ਹਨਾ, ਜਿਹੜੀਆਂ ਬਣਨਗੀਆਂ। ਇੰਨੇ ਨਾਲ ਹੀ ਵਾਹਵਾ ਹੋ ਜਾਣੀ ਹੈ ਨਾ। ਪਾਥੀਆਂ ਜਿਹੀਆਂ ਤਾਂ ਮੈਨੂੰ ਐਂ ਲੱਗੀ ਜਾਂਦੀਆਂ ਇਹ ਤੇ ਚਾਰ ਕੀ ਰਹਿ ਗਈਆਂ ਪਾਥੀਆਂ ਜਿਹੀਆਂ। ਪਾਥੀਆਂ ਜਿਹੀਆਂ ਜਮੀਆਂ ਚਾਰ ਕੁ ਰਹਿ ਗਈਆਂ, ਥੋੜੀਆਂ ਨਹੀਂ ਰਹਿ ਗਈਆਂ ਮੇਰੀਆਂ ਪਾਥੀਆਂ। ਇਹ ਮੈਂ ਤਾਂ ਹਜੇ ਘਰੇ ਵੀ ਨਹੀਂ ਲੈ ਕੇ ਗਈ ਗੀ। ਆ ਵੇਖ, ਆ ਵੀ ਜਮੀ ਥੋੜੀਆਂ ਜਿਹੀਆਂ ਰਹਿ ਗਈਆਂ ਹਨਾ। ਉਹ ਵੇਖ, ਉਹਦੀਆਂ ਪਾਥੀਆਂ ਦੇਖ, ਢੇਰ ਲਾਈ ਬੈਠੀ। ਮੈਨੂੰ ਤਾਂ ਲੱਗਦਾ ਇਹੀ ਚੱਕਦੀ ਹੈ ਮੇਰੀਆਂ ਪਾਥੀਆਂ। ਦੇਖਾਂ, ਆਉਂਦੀ ਤਾਂ ਨੀ ਗੀ, ਇਸੇ ਦੇ ਕੰਮ ਹੀ ਹੈਗੇ ਚਲਾਕੋ ਦੇ ਹਨਾ। ਆਸੇ ਪਾਸੇ ਜਦੋਂ ਹੁੰਨੀ ਆ ਨਾ, ਉਦੋਂ ਆਉਂਦੀ ਹੈ ਬਾੜੇ 'ਚ ਪੱਕਾ। ਜਾਂ ਤਾਂ ਮੈਂ ਉੱਧਰ ਜਾ ਕੇ ਦੇਖਾਂ, ਮੇਰੀਆਂ ਪਾਥੀਆਂ ਤੇ ਤਾਂ ਹੀ ਪਤਾ ਲੱਗ ਜੂਗਾ ਮੈਂ ਜਾ ਕੇ। ਆਹ ਵੇਖ, ਆਹ ਮੇਰੀਆਂ ਹੀ ਨੇ, ਅੱਡ ਢੇਰੀ ਲਾਈ ਬੈਠੀ ਹੈਗੀ। ਮੇਰੀਆਂ ਪਾਥੀਆਂ ਤਾਂ ਰਲਦੀਆਂ ਹੀ ਨੀ ਗੀਆਂ। ਆਹ ਵੇਖ, ਆਪਦੇ ਵਰਗੀਆਂ ਪੱਥੀ ਬੈਠੀ ਆ, ਗੋਮਾਂ ਜਿਹੀਆਂ, ਗੁੱਬਣਾ ਜਿਹੀਆਂ। ਆਹ ਵੇਖ, ਆਹ ਸਾਰੀਆਂ ਆ ਮੇਰੀਆਂ ਪਾਥੀਆਂ ਧਰੀ ਬੈਠੀ ਹੈਗੀ। ਉਹ ਹੈ ਇਹਦੀਆਂ ਤਾਂ, ਉਹ ਤਾਂ ਰਲਦੀਆਂ ਹੀ ਨੀ ਗੀਆਂ। ਕਿੱਡੀ ਚਲਾਕ ਹੈਗੀ, ਬੜੀ ਚਲਾਕ ਜਨਾਨੀ ਹੈ। ਚੱਲ ਦੇਖਦੀ ਆ ਕਿਵੇਂ ਕਰਾਂ ਹੁਣ ਮੈਂ। ਲੈ ਇੰਨਾ ਕੁ ਵੀ ਪਾ ਕੇ ਲਈ ਜਾਵਾਂ ਹਨਾ, ਆਥਣੇ ਫੇਰ ਵੱਧ ਹੋ ਜਾਊਗਾ। ਨਾਲੇ ਪਾਥੀਆਂ ਥੱਲੇ ਆਉਂਗੀ।
ਧੁੱਪ ਲੱਗ ਜੂਗੀ। ਲੈ, ਨਾਲੇ ਪਾਥੀਆਂ ਥੱਲੇ ਆਉਂਗੀ। ਲੈ, ਧੁੱਪ ਲੱਗ ਜੂਗੀ ਤਾਂ ਵਧੀਆ ਜੀ ਧੁੱਪ ਲੱਗਦੀ ਹੈ ਨਾ। ਪਾਥੀਆਂ ਜਿਹੀਆਂ ਕਰ ਹੀ ਦੇਊਂਗੀ ਦੋ ਕੁ। ਦੇਖਾਂ, ਬਣਾ ਹੀ ਦਿੰਨੀ ਆ ਦੋ ਚਾਰ ਹਨਾ ਜਿਹੜੀਆਂ ਬਣਨਗੀਆਂ। ਇੰਨੇ ਨਾਲ ਹੀ ਵਾਹਵਾ ਹੋ ਜਾਣੀ ਹੈ ਨਾ। ਪਾਥੀਆਂ ਜਿਹੀਆਂ ਤਾਂ ਮੈਨੂੰ ਐਂ ਲੱਗੀ ਜਾਂਦੀਆਂ ਇਹ ਤੇ ਚਾਰ ਕੀ ਰਹਿ ਗਈਆਂ ਪਾਥੀਆਂ ਜਿਹੀਆਂ। ਪਾਥੀਆਂ ਜਿਹੀਆਂ ਜਮੀਆਂ ਚਾਰ ਕੁ ਰਹਿ ਗਈਆਂ, ਥੋੜੀਆਂ ਨਹੀਂ ਰਹਿ ਗਈਆਂ ਮੇਰੀਆਂ ਪਾਥੀਆਂ। ਇਹ ਮੈਂ ਤਾਂ ਹਜੇ ਘਰੇ ਵੀ ਨਹੀਂ ਲੈ ਕੇ ਗਈ ਗੀ। ਆ ਵੇਖ, ਆ ਵੀ ਜਮੀ ਥੋੜੀਆਂ ਜਿਹੀਆਂ ਰਹਿ ਗਈਆਂ ਹਨਾ। ਉਹ ਵੇਖ, ਉਹਦੀਆਂ ਪਾਥੀਆਂ ਦੇਖ, ਢੇਰ ਲਾਈ ਬੈਠੀ। ਮੈਨੂੰ ਤਾਂ ਲੱਗਦਾ ਇਹੀ ਚੱਕਦੀ ਹੈ ਮੇਰੀਆਂ ਪਾਥੀਆਂ। ਦੇਖਾਂ, ਆਉਂਦੀ ਤਾਂ ਨੀ ਗੀ, ਇਸੇ ਦੇ ਕੰਮ ਹੀ ਹੈਗੇ ਚਲਾਕੋ ਦੇ ਹਨਾ। ਆਸੇ ਪਾਸੇ ਜਦੋਂ ਹੁੰਦੀ ਆ ਨਾ, ਉਦੋਂ ਆਉਂਦੀ ਹੈ ਬਾੜੇ 'ਚ ਪੱਕਾ। ਜਾਂ ਤਾਂ ਮੈਂ ਉੱਧਰ ਜਾ ਕੇ ਦੇਖਾਂ, ਮੇਰੀਆਂ ਪਾਥੀਆਂ ਤੇ ਤਾਂ ਹੀ ਪਤਾ ਲੱਗ ਜੂਗਾ ਮੈਂ ਜਾ ਕੇ। ਆਹ ਵੇਖ, ਆਹ ਮੇਰੀਆਂ ਹੀ ਨੇ, ਅੱਡ ਢੇਰੀ ਲਾਈ ਬੈਠੀ ਹੈਗੀ। ਮੇਰੀਆਂ ਪਾਥੀਆਂ ਤਾਂ ਰਲਦੀਆਂ ਹੀ ਨੀ ਗੀਆਂ। ਆਹ ਵੇਖ, ਆਪਦੇ ਵਰਗੀਆਂ ਪੱਥੀ ਬੈਠੀ ਆ, ਗੋਮਾਂ ਜਿਹੀਆਂ, ਗੁੱਬਣਾ ਜਿਹੀਆਂ। ਆਹ ਵੇਖ, ਆਹ ਸਾਰੀਆਂ ਆ ਮੇਰੀਆਂ ਪਾਥੀਆਂ ਧਰੀ ਬੈਠੀ ਹੈਗੀ। ਉਹ ਹੈ ਇਹਦੀਆਂ ਤਾਂ, ਉਹ ਤਾਂ ਰਲਦੀਆਂ ਹੀ ਨੀ ਗੀਆਂ। ਕਿੱਡੀ ਚਲਾਕ ਹੈਗੀ, ਬੜੀ ਚਲਾਕ ਜਨਾਨੀ ਹੈ। ਚੱਲ ਦੇਖਦੀ ਆ ਕਿਵੇਂ ਕਰਾਂ ਹੁਣ ਮੈਂ। ਲੈ ਆ ਲੈ, ਮੈਂ ਆਪਦੀਆਂ ਕੋ ਚੱਕਾਂ ਉੱਥੋਂ ਲੈ ਕੇ ਆਵਾਂ ਜਿਹੜੀਆਂ ਮੇਰੀਆਂ ਉਹਨੇ ਲੈ ਕੇ ਉੱਥੇ ਬਾੜੇ 'ਚ ਧਰੀਆਂ ਨੇ। ਪਾ ਕੇ ਲਿਆਉਣੀ। ਆਹੀ ਚੱਕਾਂ, ਇਹ ਮੇਰੀਆਂ ਹੀ ਨੇ। ਦੇਖ ਲੈ, ਇੱਕ ਪਾਸੇ ਨਾ ਲਾ ਰੱਖੀਆਂ ਨੇਗੀਆਂ। ਆ ਵੇਖ, ਮੇਰੀਆਂ ਪਾਥੀਆਂ ਦੇ ਟੋਟੇ ਕਰੇ ਵੇ ਐ, ਕਿਤੇ ਆ ਵੀ ਨਾ ਜਾਵੇ ਗੁੰਮਣ ਜੀ ਨਾ, ਉਹਦੇ ਤਾਂ ਜ਼ੋਰ ਵੀ ਬਾਹਲਾ ਹੈ। ਕਿਤੇ ਹੋਰ ਆ ਕੇ ਢਾਹ ਲੇ ਹੈ, ਗਾਲਾਂ ਕੱਢੂਗੀ, ਲੜੂਗੀ ਮੈਨੂੰ ਤਾਂ। ਆਹ ਵੇਖ, ਕਿ ਸੁੱਕੀਆਂ ਸੁੱਕੀਆਂ ਲਾ ਰੱਖੀਆਂ ਨੇ। ਕਿੱਡੀ ਖਰਾਬ ਜਨਾਨੀ, ਏਡੀ ਚਲਾਕ ਹੈ ਨਾ ਇਹ। ਮੈਨੂੰ ਤੇ ਇਹਦਾ ਹੀ ਆਈ ਜਾਂਦਾ ਕਿ ਵੀ ਇੱਕ ਮਿੰਟ ਲਾਉਂਦੀ ਹੈ। ਦੇਖੀ ਮੇਰੀਆਂ ਪਾਥੀਆਂ ਕਿੰਨੀਆਂ ਸੋਹਣੀਆਂ, ਕਿਵੇਂ ਆਪਦੇ ਢੋਈ ਬੈਠੀ।
ਪਾਥੀਆਂ ਤਾਂ ਇਹ ਦੀਪ ਦੀਆਂ, ਇਹ ਕੀ ਕਰੀ ਜਾਂਦੀ ਆ? ਆਪਦੀਆਂ ਪਾਥੀਆਂ ਚੱਕਦੀ ਨੀ ਤੇ ਦੀਪ ਦੀਆਂ ਚੱਕੀ ਜਾਂਦੀ ਆ। ਕੀ ਗੱਲ? ਕੋਈ ਨੀ, ਮੈਂ ਦੱਸਦੀ ਆ ਉਹਨੂੰ ਕੀ ਕਰਦੀ ਆ।
ਲੈ ਛੇਤੀ ਛੇਤੀ ਲਾਵਾਂ ਝਾੜੂ। ਨੀ ਝਾੜੂ, ਮੇਰੀ ਗੱਲ ਸੁਣ ਨੀ, ਮੇਰੀ ਲਾਡੋ ਨੀ, ਨੀ ਨੀ ਪਰੀ ਆ ਨੀ, ਕਿਉਂ ਕਰਦੀ ਨੀ? ਉਰੇ ਉਰੇ ਪੁੱਤ, ਉਰੇ ਕਾਹਤੇ ਲੜਦੀ ਮੇਰੇ ਨਾਲ ਹੈ? ਕੀ ਗੱਲ, ਮੇਰੇ ਨਾਲ ਗੁੱਸੇ ਹੋ ਗਈ ਹੈ? ਓਹੋ, ਲੜਿਆ ਨਾ ਕਰ। ਦੇਖੀ ਕਿੰਨੀ ਗੰਦੀ ਹੋਈ ਪਈ ਆ, ਓਹੋ ਹੋ ਹੋ, ਤੇ ਨਵਾਵਾਂ ਹਨਾ ਮੈਂ, ਕਿੰਨੀ ਗੰਦੀ ਹੋਈ ਪਈ ਆ। ਪੜ ਗਈ ਲੱਤ ਜੀ ਕਰ ਆਪਦੀ ਉਰੇ। ਅਰੇ ਖਾ ਜਾਨੀ ਅੰਮੀ, ਫੂਕਾਂ ਜੀਆਂ ਮਾਰੀ ਜਾਂਦੀ। ਓਏ ਉਹ ਤੇਰੀ ਭੈਣ ਨੂੰ ਨੀ, ਮਰ ਜਾਏਗੀ ਤੂੰ ਹੈਂ? ਕੀ ਕੀ ਕਰਦੀ ਹੁੰਦੀ ਆਂ? ਚੱਲ ਨੀ ਪਰੇ, ਦਫਾ ਹੋ, ਮੈਂ ਤਾਂ ਝਾੜੂ ਲਾਉਣੀ ਹੈਗੀ। ਹੌਲੀ ਹੌਲੀ ਨੀ ਬਾਈ ਕੇ ਲਾਵਾਂ ਨੀ ਝਾੜੂ।
ਤੂੰ ਤਾਂ ਇੰਨੀ ਸਾਰਾ ਦਿਨ ਮਿਹਨਤ ਕਰਦੀ ਆ।
ਕੀ ਹੋ ਗਿਆ?
ਪਾਥੀਆਂ ਉੱਥੇ ਪਾਥਦੀ ਆਂ ਤੜਕੇ ਹਨੇਰੇ ਉੱਠ ਕੇ।
ਹਾਂ।
ਤੇ ਤੇਰੀਆਂ ਪਾਥੀਆਂ ਤਾਂ ਪਾਲੀ ਚੱਕੀ ਜਾਂਦੀ ਸੀ।
ਕਦੋਂ ਨੀ?
ਅੱਜ ਹੀ ਵੇਖੀ ਆ ਮੈਂ ਤੜਕੇ। ਤੇ ਹੋਰ ਮੈਂ ਉਧਰ ਜਾਂਦੀ ਸੋਨੀ ਕੇ ਘਰੇ ਜਾਂਦੀ ਸੀਗੀ ਤੇ ਉਹ ਚੱਕ ਕੇ ਲਈ ਜਾਂਦੀ ਸੀ।
ਤੇ ਮੈਨੂੰ ਉਦੋਂ ਕਿਉਂ ਨੀ ਦੱਸਿਆ ਕਿ? ਅੱਛਾ। ਹਾਏ ਨੀ,
ਹੋਰ ਬੱਠਲ ਭਰ ਕੇ ਮੇਰੇ ਸਾਹਮਣੇ ਲੈ ਕੇ ਗਈ ਆ।
ਨੀ ਕਿੰਨੀ ਗੰਦੀ ਆ, ਦੇਖੀ ਮੇਰੀਆਂ ਪਾਥੀਆਂ ਵੀ ਉਹ ਕਰਦੀ।
ਤੇ ਹੋਰ ਮੈਂ ਕਿਹਾ ਅੱਧੀ ਰਾਤ ਉਹਦਾ ਵਿਚਾਰੀ ਉੱਠਦੀ ਆ ਹਨੇਰੇ ਹਨੇਰੇ ਉੱਠ ਕੇ ਕੂੜਾ ਵਾੜਾ ਸਿੱਟਦੀ ਆ, ਫੇਰ ਉਹ ਪਾਥੀਆਂ ਪਾਥਦੀ ਆ ਚਾਰ।
ਚੱਲ ਕੋਈ ਨੀ, ਜਦੋਂ ਹੁਣ ਗਈ ਨਾ ਬਾੜੇ ਚ ਉਦੋਂ ਮੈਨੂੰ ਦੱਸੀ ਤੇ ਫੇਰ ਲਾਉ ਕਰੂੰਗੀ ਉਦੋਂ ਚੰਗਾ ਹੱਲਾ ਹੱਲ ਮੈਂ।
ਚੱਲ ਚੱਲ ਠੀਕ, ਚੱਲ ਠੀਕ, ਚੰਗਾ।
ਹਾਂ, ਦੇਖੀ ਸਹੀ ਉਹਨੂੰ ਧਰਤੀ ਨਾਲ ਚੱਕ ਚੱਕ ਕੇ ਮਾਰਦੀ। ਚੱਲ ਮੈਨੂੰ ਝਾੜੂ ਲਾ ਲੈਂਦੇ। ਚੱਲ ਜਾ ਜਾ ਤੂੰ ਭੱਜ ਚੱਲ। ਹਾਂ, ਤੂੰ ਵੀ ਗੁੱਸੇ ਹੁਣ ਮੇਰੇ ਨਾਲ? ਦੱਸ ਗੁੱਸੇ? ਖੜ ਜਾ, ਝਾੜੂ ਲਾ ਲਾ ਪਹਿਲਾਂ, ਬਾਅਦ ਚ ਕਰਦੀ ਤੇਰੇ ਨਾਲ ਗੱਲ। ਚੱਲ ਇੰਨਾ ਕੁ ਬਹੁਤ ਆ, ਬਾਕੀ ਬਾਅਦ ਚ ਕਰਦੀ ਆ। ਤੈਨੂੰ ਵੀ ਨਵਾਉਣੀ ਆ, ਖੜ ਜਾ। ਤੇਲ ਤਾਂ ਲਾਤਾ ਤੇਰੇ ਸਿੰਗਾਂ ਨੂੰ, ਪਰ ਸਿੰਗਾਂ ਤੋਂ ਚੱਕਣੋਂ ਨਾ ਹਟੀ ਤੂੰ। ਲੈ ਕਿਵੇਂ ਫਕਾਰੇ ਮਾਰਦੀ ਆ। ਨੀ ਕਿੱਦਣ ਦੀਆਂ ਬੀਜੀਆਂ ਮੂਲੀਆਂ ਜੀਆਂ ਆ, ਦੇਖਾਂ ਤਾਂ ਸਹੀ ਹੈਗੀ ਆ ਕਿ ਨਹੀਂ ਖਾਣ ਨੂੰ, ਭੋਰਾ ਪੱਟ ਲਈਏ। ਨੀ ਮਿਲ ਗਈ ਨੀ ਇੱਕ ਮਿਲ ਗਈ। ਆਏ ਹਾਏ, ਬਾਹਲਾ ਹੀ ਪੱਟੀ ਵੀ ਨਹੀਂ ਆਂਦੀ। ਲੈ ਇਹ ਤਾਂ ਵਾਹਵਾ ਪੱਟੀ ਗਈ। ਲੈ ਇਹਨੂੰ ਧੋਣ ਦੇ ਪਹਿਲਾਂ ਹਨਾ, ਫੇਰ ਖਾਂਦੇ ਆ। ਇੱਕ ਤਾਂ ਸਿਆਪਾ ਟੂਟੀ ਵੀ ਨਹੀਂ ਆਈ ਤੇ ਖਾਲੀ ਪਿਆ ਗਾ। ਲੀੜੇ ਲੱਤੇ ਧੋਣੇ ਸੀਗੇ, ਕੋਈ ਕੰਮ ਨਹੀਂ ਹੁੰਦਾ ਚੱਜ ਨਾਲ ਨਾ ਮਰਨੇ ਟੂਟੀ ਵਾਲੇ ਛੱਡਦੇ ਆ ਕੋਈ ਢੰਗ ਨਾਲ। ਪਾਣੀ ਵੀ ਨਾ ਭੋਰਾ ਭੋਰਾ ਆਉਂਦਾ ਗਾ। ਲੈ ਨੀ ਉਹ ਦੂਜਾ ਤਾਂ ਮੈਂ ਹੀ ਡੋਲਦਾ ਜਿੰਨਾ ਉਹ ਭੇਜਦੇ ਆ। ਬਸ ਹੁਣ ਨੀ ਡੋਲਦੇ। ਹੁਣ ਇਹਨੂੰ ਨਾ ਖਾਂਦੇ ਆ, ਘਰ ਦੀ ਮੂਲੀ ਆ ਨਾ।
ਸਵਾਦ ਤਾਂ ਬਹੁਤ ਹੋ ਗਈ, ਬਹੁਤ ਸਵਾਦ ਆ ਗਈ। ਜਿਹੜੀਆਂ ਰੇਹ ਸਪਰੇਅ ਵਾਲੀਆਂ ਮੂਲੀਆਂ ਨਾ, ਉਹ ਜਮਾਂ ਨੀ ਚੱਜਦੀਆਂ ਹੁੰਦੀਆਂ ਨਾ, ਸਵਾਦ ਨਾ ਵਧੀਆ ਹੀ ਆ ਨਾ। ਗਾਜਰਾਂ ਹੋ ਗਈਆਂ, ਨਾਲੇ ਸਾਗ ਹੋਇਆ ਪਿਆ, ਸਾਗ ਵੀ ਬਣਾਉਂਗੀ ਕੱਲ੍ਹ ਨੂੰ, ਕੋਈ ਨਾ ਦੇਖਦੀ ਹਾਂ ਕੀ ਬਣਦਾ। ਹੂੰ ਆ ਜਾ ਕੁੜੇ,
ਨਹੀਂ ਆ।
ਬਾਹਰ ਦੀ ਖਾ ਗਈ।
ਨਹੀਂ ਆਉਂਦੀ ਸੀ, ਮੈਂ ਤੈਨੂੰ ਦੇਖ ਕੇ ਮੈਂ ਕਿਹਾ ਮੈਂ ਵੀ ਵੇਖ ਆਊਂ ਕੀ ਕਰੀ ਜਾਂਦੀ ਆ। ਸਾਗ
ਮੂਲੀ ਖਾਂਦੀ ਸੀ, ਤੂੰ ਵੀ ਖਾ ਲਾ।
ਸਾਗ ਨਹੀਂ ਲੱਗਿਆ ਪੂਰਾ?
ਇਹ ਅੱਗੇ ਪਿਆ।
ਲਈ ਜਾਂਦੀ ਕੋਈ ਚੀਰ ਨੂੰ।
ਲੈ ਕਿਉਂ, ਸਾਡੇ ਵਾਸਤੇ ਬੀਜਿਆ ਸੀ।
ਲਾ ਕੋਈ ਨੀ, ਇੱਕ ਚੀਰ ਨੀ ਵਾਧੂ, ਕੁਛ ਪਾਲਕ ਪਾ ਲੂੰਗੀ।
ਨਾ ਨਾ ਭੈਣੇ, ਇਹੋ ਜਿਹੀ ਲਿਹਾਜ਼ ਹੈ ਨੀ ਗੀ।
ਕੋਈ ਨੀ, ਅੜਕੇ ਦੇ ਥੋੜਾ ਜਿਹਾ।
ਨਾ ਨਾ, ਅਸੀਂ ਨੀ ਦਿੰਦੇ ਸਾਗ ਸੂਗ।
ਲੈ ਕੋਈ ਨੀ, ਫਿਰ ਚੰਗਾ ਮੂਲੀਆਂ ਦੇ ਦੋ।
ਕਿਉਂ ਮੂਲੀਆਂ ਦੇ ਤੇ ਮੈਂ ਤਾਂ ਆਪ ਮਸਾਂ ਇੱਕ ਪੱਟੀ ਹੈਗੀ।
ਕਿਉਂ ਤੇ ਕਿੰਨੀਆਂ ਲੱਗੀਆਂ ਪਈਆਂ ਸਾਹਮਣੇ, ਝੂਠ ਬੋਲੀ ਜਾਂਦੀ ਹੈ।
ਹੈ ਹੀ ਨਹੀਂ ਭੈਣੇ, ਲੈ ਦੇਖ ਲੈ, ਮਾੜੀਆਂ ਮਾੜੀਆਂ।
ਲੈ ਲੈ ਆਹ ਦੇਖਾ ਮੂਲੀਆਂ ਹੀ ਆ।
ਝੂਠ ਬੋਲਣ ਵਾਲੀ ਕਿਹੜੀ ਗੱਲ ਆ?
ਆਹ ਕੀ ਆ?
ਨਹੀਂ ਹੱਥ ਨਾ ਭੈਣੇ, ਸਾਡੀਆਂ ਮੂਲੀਆਂ ਨੂੰ ਹੱਥ ਨਾ ਲਾ, ਇਧਰ ਜਾ, ਚੱਲ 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 ਚੱਲ।
ਦੇਖ, ਆਹ ਦੇਖ
ਨਾ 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 ਨਾ, ਸਾਡੀ ਮੂਲੀ ਨੂੰ ਹੱਥ ਨਹੀਂ ਲਾਉਣਾ। ਨਾ ਨਾ ਭੈਣੇ, ਇਹੋ ਜਿਹਾ ਕੰਮ ਨਹੀਂ।
ਮੂਲੀ ਤਾਂ ਤੂੰ ਆਪੇ ਪੱਟ ਕੇ ਦੇਗੀ ਜੇ ਤੇਰੇ ਪਾਲੀ ਦੀ ਗੱਲ ਦੱਸਤੀ ਤਾਂ।
ਕੀ ਗੱਲ ਕਰਦੇ ਆ ਪਾਲੀ ਦੀ?
ਇਹ ਬਾਹਲੀ ਗੁੰਬਾ ਦੀ ਵਧੀਆ ਗੱਲ ਆ।
ਅਰੇ ਆ ਫਿਰ, ਆਹ ਬੈਠ, ਆਹ ਬੈਠ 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 ਬੈਠ।
ਹੁਣ ਤਾਂ ਬਿਠਾਉਂਦੀ ਆ ਕੋਲੇ ਕਰ ਕਰਕੇ, ਤੇ ਉਹ ਤਾਂ ਕਹੀ ਸੀ ਮੂਲੀ ਹੈ।
ਤੂੰ ਦੰਦ ਜੇ ਨਾ ਕੱਢ, ਗੱਲ ਦੱਸੀ ਦੱਸ ਦੇ।
ਬਾਹਲੀ ਜ਼ਰੂਰੀ ਗੱਲ ਆ।
ਬੋਲ।
ਤੇ ਆਪਾਂ ਪਾਲੀ ਕੋਲੇ ਘਰੇ ਹੀ ਚੱਲੇ ਹੋਣੇ। ਤੂੰ ਗਈ ਨੀ ਉਹਦੇ ਕੋਲੇ ਅੱਜ?
ਪਾਲੀ ਕੋਲੇ ਕੀ ਕਰਨ ਜਾਣਾ?
ਕੰਮ ਸੀਗਾ ਕੋਈ, ਕੋਈ ਗੱਲ ਤੈਨੂੰ ਦੱਸਣੀ ਹੈ ਕੋਈ ਜ਼ਰੂਰੀ ਆ।
ਦੱਸ ਦੇ ਫਿਰ ਮੈਨੂੰ।
ਆਪਣੇ ਆਪ ਹੀ ਪਤਾ ਲੱਗ ਜੂਗਾ ਕੋਲੇ ਗਈ ਤਾਂ।
ਨਹੀਂ ਪਾਲੀ ਕੋਲੇ ਕੀ ਕਰਾਂਗੇ ਜਾ ਕੇ?
ਕੁਛ ਨੀ ਹੁੰਦਾ, ਤੁਰੀਆਂ ਚੱਲਾਂਗੇ, ਤੁਰੀਆਂ ਚੱਲਦੇ ਆ।
ਹੂੰ ਤੂੰ ਕਹਿੰਦੀ ਕੰਮ ਦੀ ਗੱਲ, ਉਹ ਦੱਸ ਪਹਿਲਾਂ ਮੈਨੂੰ।
ਆਹੋ ਕੰਮ ਦੀ ਉੱਥੇ ਆਪੇ ਪਤਾ ਲੱਗ ਜੂਗਾ ਜਾ ਕੇ ਕੋਲੇ।
ਮੂਲੀ ਦੇਖ ਲੈ, ਮੈਂ ਬਾਅਦ ਚ ਦੇਊਂ।
ਨਹੀਂ ਮੈਂ ਤਾਂ ਮੂਲੀਆਂ ਤਾਂ ਲੈ ਕੇ ਜਾਊਂ,
ਨਾ ਨਾ ਨਾ, ਇਹ ਗੱਲ ਨਹੀਂ, ਬਾਅਦ 'ਚ ਜਿਹੜੀ।
ਇੱਕ ਦੋ ਤਾਂ ਲੈ ਕੇ ਜਾਊਂਗੀ।
ਨਾ ਨਾ, ਇਹ ਗੱਲ ਨਹੀਂ ਹੈਗੀ, ਅਸੀਂ ਘਰ ਵਾਲੇ
ਕੋਈ ਨੀ ਪਰੌਂਠੇ ਬਣਾ ਲਾਂਗੇ ਦੋ, ਜਵਾਕ ਮੰਗੀ ਜਾਂਦੇ ਆ।
ਜੱਦੀ ਪਰੌਠਿਆਂ ਦੀ, ਸਾਡੇ ਤਾਂ ਮੂਲੀਆਂ ਚਾਰ ਕੀ ਹੈਗੀਆਂ। ਹਾਂ, ਅਸੀਂ ਨੀ ਦਿੰਦੇ ਗੇ।
ਕੋਈ ਨੀ ਬਥੇਰੀਆਂ ਲੱਗੀਆਂ ਪਈਆਂ ਮੂਲੀਆਂ ਮੂਲੀਆਂ ਨੇਰੀਆਂ ਵੱਟ ਤੇ।
ਨਾ ਭੈਣੇ, ਬਹੁਤ ਕੁੱਤਾ ਵਾਂਗੂ ਪਾਲੀਆਂ ਮੂਲੀਆਂ ਵਿਚਾਰੀਆਂ।
ਕੋਈ ਨੀ ਤੂੰ ਪਾਣੀ ਸਾਡੇ ਪਾ ਲਈ ਚਾਰ ਬਾਲਟੀਆਂ, ਨਹੀਂ ਤੇ ਪਾਈਪ ਲਾ ਲਈ ਉਹ ਸਿੱਧੀ ਮੋਟਰ ਤੋਂ।
ਲੈ ਸਾਡੇ ਟੂਟੀ ਆਉਂਦੀ। ਹਮ, ਸਾਡੇ ਸਾਡੇ ਪਤਾ ਟੂਟੀ ਆਉਂਦੀ, ਟੂਟੀ।
ਹੂੰ ਟੂਟੀ ਆਉਂਦੀ ਆ ਡੂੜ ਤੋਂ ਕਾ ਛੱਡਦੇ ਆ ਉਹ।
ਦੇਖ ਉਹਦੇ ਡਰਮ ਪਿਆ ਸੀ ਭਰ ਕੇ ਰੱਖ ਦੇ, ਨਾਲੇ ਉਹ ਵੇ ਉਹ ਬੱਠਲ ਜਿਹਾ ਵੱਡਾ ਸਾਰਾ ਪਿਆ ਗਾ।
ਕੋਈ ਨੀ ਕੋਈ ਨੀ ਉਹ ਤਾਂ ਬਾਬ ਲਾ ਲਈ ਮੋਟਰ ਤੋਂ, ਪਾਈਪ ਪਈ ਆ ਲੰਬੀ ਆਪਣੇ।
ਨਾ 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 ਨਾ, ਕੋਈ ਨੀ, ਅਸੀਂ ਤਾਂ ਵਾਧੂ ਪਾਣੀ ਸਟੋਰ ਕਰਕੇ, ਇੱਕ ਉਹ ਪਿਆ ਡਰਮ ਜਿਹਾ, ਇੱਕ ਉਹ ਪਿਆ, ਇੱਕ ਉਹ ਪਿਆ ਗਾ, ਵਾਧੂ ਪਾਣੀ ਸਾਡੇ।
ਹੂੰ
ਹੂੰ ਆ ਵੇਖ।
ਅੱਛਾ ਆ ਫਿਰ ਪਾਲੀ ਕੋਲ ਚੱਲਿਆ ਅੱਗੇ, ਚੱਲਿਆ ਅੱਗੇ ਪਾਲੀ ਕੋਲ।
ਹੂੰ
ਕਿੰਨੀ ਕਿੰਨੀ ਸੋਹਣੀ ਸਮੈਲ ਹੁੰਦੀ ਆ ਹਨਾ।
ਚੱਲ ਫਿਰ ਚੱਲ, ਬਹੁਤ ਸੋਹਣੀ, ਚੱਲ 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 ਚੱਲ।
ਆ ਜਾ, ਮੈਨੂੰ ਲੈ ਕੇ ਆਪ ਪਿੱਛੇ ਫਿਰਦੀ ਹੈਗੀ। ਹਾਂ ਨਹੀਂ, ਮੈਨੂੰ ਵੀ ਕੋਈ ਕੀ ਕਹਿੰਦਾ ਹੋਇਆ, ਲੈ ਗਲੀ ਚ ਮੂਲੀ ਖਾਂਦੀ ਜਾਂਦੀ ਆ।
ਬੜਾ ਹੱਸਣ ਕੋਈ ਨੀ, ਕੁਛ ਨੀ ਹੁੰਦਾ। ਫੇਰ ਕੀ ਆ?
ਘਰੇ ਹੈਗੀ ਆ ਕਿ ਨਹੀਂ?
ਸਹੀ ਆ, ਹੋਰ ਸਹੀ ਆ।
ਨਹੀਂ, ਮੇਰੀ ਗੱਲ ਸੁਣ, ਹਜੇ ਵੀ ਦੱਸ ਦੇ ਮੈਨੂੰ।
ਮੱਝ ਮਾਰਦੀ ਤੈਨੂੰ।
ਉਹ ਮੱਝ ਕੋਈ ਨਹੀਂ ਮਰਦੀ। ਮੈਨੂੰ ਐ ਦੱਸ, ਜੇ ਕੋਈ ਗੱਲ ਹੈਗੀ ਇਹੋ ਜੀ ਮੈਨੂੰ ਹੁਣ ਦੱਸ ਦੇ।
ਨਹੀਂ ਨਹੀਂ, ਕੋਈ ਗੱਲ ਨੀ, ਤੈਨੂੰ ਆਪੇ ਪਤਾ ਲੱਗ ਜਾਊਗਾ।
ਮੇਰੀ ਗੱਲ ਸੁਣ ਲੈ, ਜੇ ਕੋਈ ਹੋਰ ਗੱਲ ਹੋਈ ਨਾ ਤੇਰਾ ਬੱਬਰ ਤੇ ਦੇਖੀ ਪੈਂਦੀਆਂ।
ਨਹੀਂ, ਕੁਛ ਨੀ, ਕੋਈ ਗੱਲ ਇਹੋ ਜਿਹੀ ਹੈ ਨੀ, ਤੈਨੂੰ ਆਪੇ ਪਤਾ ਲੱਗ ਜਾਊ।
ਹਾਂ ਚੱਲ ਆ ਜਾ ਫਿਰ, ਚੱਲ ਤੂੰ ਮੂਹਰੇ ਲੱਗ।
ਆ ਜਾ।
ਲੈ ਉਹ ਲਈ ਆਉਂਦੀ ਆ ਦੀਪ ਨੂੰ। ਸੁਕੜੀ ਜੀ ਨਾ, ਇਹ ਬਿੰਗੜ ਜੀ ਨੂੰ ਟਿਕਦੀ ਆਉਣ ਦੇ ਅੱਜ ਬਾਈਟਲਾਂ ਨੂੰ ਕੱਦੂ ਕਸ ਵਾਂਗੂ ਪੀ।
ਚੱਲ
ਵੇ ਬਾਲੀ,
ਠੀਕ ਹੈ ਭੈਣੇ, ਕਿਵੇਂ?
ਕੀ ਕਰੀ ਜਾਂਦੇ?
ਬਹਿ ਜਾ, ਮਹਿਲਾ ਮੈਨੂੰ ਸੱਦ ਕੇ ਲਿਆਈ ਆ, ਹੁਣ ਖੜੀ ਹੈਗੀ, ਬਹਿ ਜਾ ਹੁਣ।
ਕੀ ਕਰਨਾ ਸੀ? ਮੈਂ
ਹਾਂ, ਇਹ ਸੱਦ ਕੇ ਲਿਆਈ, ਕਹਿੰਦੀ ਗੱਲ ਕਰਨੀ। ਕੀ ਗੱਲ ਕਰਨੀ ਬੋਲ।
ਮੈਂ ਤਾਂ ਕੁਛ ਨੀ ਗੱਲ ਕਰਨੀ ਸੀ।
ਹਾਂ, ਨਹੀਂ ਮੈਂ ਕੀ ਦੱਸਾਂ, ਇਹ ਲੈ ਕੇ ਆਈ ਮੈਨੂੰ ਸੱਦ ਕੇ।
ਹਾਂ ਦੱਸੋ ਕਿਵੇਂ ਆਈ ਹੋ, ਕਿਵੇਂ ਸੱਦ ਕੇ ਲਈ? ਲੈ ਹੁਣ ਬੋਲਦੀ ਨੀ ਬਹਿ ਗਈ ਗੁੰਨ ਵੱਟਾ ਬਣ ਕੇ। ਦੱਸ ਦੇ ਹੁਣ ਕੀ ਕਾਹਦੇ ਵਾਸਤੇ ਸੱਦ ਕੇ ਲਿਆਂਦੀ ਆ?
ਬੋਲ।
ਉਹੀ ਆ ਗਈ, ਮੈਂ ਕਿਹਾ ਚੱਲ ਚੱਲਿਆ ਕਿ ਦਸ ਮਿੰਟ ਗੱਲਾਂ ਬਾਤਾਂ ਕਰਿਆ ਕਿ ਵਿਹਲੇ ਸੀਗੇ।
ਨਹੀਂ ਉਵੇਂ ਜੀ ਕਰਿਆ ਹੋਣਾ ਇਹਦਾ। ਹਾਂ
ਨਹੀਂ ਉੱਥੇ ਮੈਨੂੰ ਮੂਲੀ ਖਾਂਦੀ ਨੂੰ ਸੱਦ ਲਿਆਈ, ਕਹਿੰਦੀ ਅੱਗੇ ਆ ਜਾ ਤੂੰ ਉਹਨਾਂ ਦੇ ਘਰੇ ਚੱਲ ਕੇ ਆਈ ਘਰੇ।
ਕੰਮ ਕੁੰਮ ਜੀ ਨਿਬੇੜ ਕੇ ਬੈਠੇ ਸੀ ਹੁਣ ਵਿਹਲੀਆਂ ਹੋ ਕੇ।
ਨਹੀਂ ਐਵੇਂ ਤੂੰ ਆਉਣਾ ਨਹੀਂ ਸੀ।
ਨਹੀਂ ਮੇਰੀ ਵੀ ਜ਼ਬਾਨ ਤਿਲਕ ਜਾਂਦੀ ਹੈ, ਘਲੇ ਘਰ ਨੂੰ ਘਲੇ ਕਹਿੰਦਾ।
ਨਹੀਂ ਅੱਗੇ ਮੈਨੂੰ ਉਹਦੇ ਨਾਲ ਗੱਲਾਂ ਕਰਦੀ ਸੁਣੀ ਆ ਮੈਂ ਤੈਨੂੰ, ਨਹੀਂ ਉਹਦੇ ਨਾਲ ਗੱਲਾਂ
ਮੈਂ ਹਾਸਾ ਰੋਕ
ਨਹੀਂ ਤੂੰ ਨਾ ਰੋਕ ਹਾਸਾ, ਖੇਡ ਲਾ ਫੁੱਲ ਵਾਂਗੂ ਜਿੰਨਾ ਖਿੜੀ ਦਾ।
ਕਰਦੀ ਸੁਣ ਗਈ।
ਆ ਗੱਲ ਦੱਸ ਕੀ ਕਰਨੀ ਆ?
ਹਮ
ਕੋਈ ਨੀ, ਗੱਲ ਕੀ ਕਰਨੀ, ਮੈਂ ਤਾਂ ਉਹੀ ਆ ਗਈ ਮੈਂ ਨਾ ਮੈਂ ਕਿਹਾ ਇੰਨੇ ਨਾਲ ਤੂੰ ਆ ਜਾਏਂਗੀ, ਉਹ ਤਾਂ ਬੈਠੀ ਸੀ ਮੌਜ ਨਾਲ
ਬਹਾਨੇ ਨਾਲ ਲੈ ਆਈ ਤੈਨੂੰ, ਊਂ ਤੂੰ ਆਉਣਾ ਨਹੀਂ ਸੀ।
ਅੱਛਾ,
ਕਿ ਕੋਈ ਗੱਲ ਆ ਫਿਰ ਭੈਣੇ?
ਵੱਟ ਤੇ ਹੋਈ। ਨਹੀਂ ਨਹੀਂ, ਗੱਲ ਤਾਂ ਕੋਈ ਨੀ।
ਨਹੀਂ ਕਰ ਲਾ, ਹੈਗੀ ਆ ਤਾਂ।
ਨਾ, ਕੋਈ ਗੱਲ ਨੀ।
ਨਹੀਂ ਆ ਕੀ ਕਰਨੀ ਆ, ਮੂਲੀ ਕੱਦੂਕਸ ਕਰੀ ਜਾਂਦੀ?
ਇਹ ਅਸੀਂ ਭੈਣੇ ਬ੍ਰੈਡਾਂ 'ਚ ਪਾਉਣੀ ਆ।
ਨਹੀਂ ਹੋਟ ਕਿਹੜੇ ਜਮਾਨੇ,
ਆਲੂ ਵਾਲੇ ਪਨੀਰ ਵਾਲੇ ਤਾਂ ਦੇਖ ਹਰੇਕ ਕੋਈ ਪਕਾਉਂਦਾ, ਤੁਸੀਂ ਮੂਲੀ ਵਾਲੇ ਪਕਾ ਕੇ ਦੇਖਿਆ ਕਰੋ।
ਨਹੀਂ ਕਿਹੜੀ ਨਵੀਂ ਆਈਟਮ ਆ ਗਈ?
ਇਹਨੇ ਲੈ ਕੋਈ ਮਰਜ਼ੀ ਕੁਛ ਕਰਕੇ ਖਾ ਲਓ, ਆਈਟਮਾਂ ਨਵੀਆਂ ਹੀ ਹੁੰਦੀਆਂ।
ਇਹ ਤਾਂ ਬਾਲੇ ਵਧੀਆ ਬਣਦੇ ਆ।
ਅੱਛਾ,
ਹੂੰ ਤੂੰ ਵੀ ਝੱਕੀ ਜਾਨੀ ਐ।
ਮੈਂ ਇੱਧਰ ਝਾਕਦੀ ਸੂਏ ਤੇ ਪੈਰ ਜੇ ਬੰਨੀ ਨੂੰ, ਮੈਂ ਥੱਲੇ ਜੇ ਲਮਕਾਈ ਜਾਂਦੀ, ਕੀ ਗੱਲ ਆ?
ਨਹੀਂ ਉਹ
ਨਹੀਂ ਕੁਛ ਨੀ, ਪੈਰ ਇਹਨੇ ਕਾਹਦੇ ਲਮਕਾਉਣੇ ਸੀਗੇ, ਚੁੱਲ੍ਹੇ 'ਚ ਵੀ ਅੱਗ ਹੈ ਨੀ ਭੈਣੇ, ਨਾ ਡਰ।
ਨਹੀਂ ਪਾਥੀਆਂ ਤੇ ਮੇਰੇ ਹੱਥ ਦੀਆਂ ਨੇ ਬਾਲੀ। ਆ ਵੇ ਦੇਖ, ਨਹੀਂ ਮੈਨੂੰ ਪਤਾ ਨਹੀਂ, ਲੈ ਕਿਵੇਂ ਮੈਂ ਪੱਥਦੀ ਆ ਉਵੇਂ ਹੀ ਆ ਨੇ।
ਤੇਰੇ ਹੱਥ ਦੀਆਂ ਕਿਵੇਂ ਹੋਣਗੀਆਂ, ਮੈਂ ਆਪਦੇ ਬਾੜੇ 'ਚੋਂ ਲੈ ਕੇ ਆਈ ਐ। ਤੇਰੀਆਂ ਪਾਥੀਆਂ ਤਾਂ ਤੇਰੇ ਵਰਗੀਆਂ ਗੁੱਬਣਾ ਜਿਹੀਆਂ, ਇਹ ਤਾਂ ਮੇਰੀਆਂ।
ਮੈਂ ਨਾ ਪਾਥੀ ਮਾਰੂ ਮੂੰਹ ਤੇ,
ਲੈ ਮੇਰੇ ਕੋਲੇ ਕਿਹੜਾ ਹੈ ਨੀ ਕੁਛ, ਫਿਰ ਮੇਰੇ ਕੋਲ ਕੱਦੂ ਕਸ ਹੈ, ਕਾਚੂ ਮੇਰੇ ਕੋਲੇ ਆ ਕੇ ਤੂੰ ਮਾਰ ਕੇ ਦੇਖ ਪਾਥੀ।
ਇਹਦੇ ਨਾਲ ਤੇਰਾ ਮੂੰਹ ਹੀ ਵਿੰਗਾ ਹੋ ਜੂ।
ਆ ਹੋ ਜਾਣ ਦੇ ਤੂੰ ਅੱਜ ਤੇ ਹੁਣ ਆਪ ਦਾ ਦੇਖ, ਤੇਰਾ ਜਮਾ ਵੱਡੇ ਜਾਊਗਾ।
ਨਹੀਂ, ਨਾ ਲੜੋ, ਕੋਈ ਨੀ, ਦੋ ਪਾਥੀਆਂ ਹੀ ਆ, ਪਾਥੀਆਂ ਪਿੱਛੇ ਕਿਵੇਂ ਲੱਗੀਆਂ ਪਈਆਂ।
ਅੱਛਾ ਮੇਰੀ ਗੱਲ ਸੁਣ, ਤੂੰ ਦੱਸ ਮੈਨੂੰ, ਇਹ ਪਾਥੀਆਂ ਦੇ ਕਰਕੇ ਲੈ ਕੇ ਆਈ ਸੱਦ ਕੇ?
ਹਾਂ, ਨਹੀਂ ਨਹੀਂ, ਪਾਥੀਆਂ ਦਾ ਮੈਨੂੰ ਕੀ ਲੋੜ ਆ ਪਾਥੀਆਂ ਦੀ ਕਹਿਣ ਦੀ।
ਮੇਰੀਆਂ ਪਾਥੀਆਂ ਉਂਗਲਾਂ ਸਾਰਿਆਂ ਦੇ ਉਂਗਲਾਂ ਨਾਲ ਹੀ ਪਾਥਦਾ, ਅਗਲਾ ਹੱਥਾਂ ਨਾਲ ਹੀ ਪਾਥਦਾ।
ਨਹੀਂ ਆ ਦੇ, ਆ ਵੇ ਨਾ ਦੇ, ਆ ਦੇ ਐਵੇਂ ਆ ਦੇ ਆ ਆ ਦੇ ਆ ਦੇ ਆ ਕੀ ਆ?
ਆ ਕਿੱਥੇ ਉਂਗਲਾਂ ਵੜਦੀਆਂ ਤੇਰੀਆਂ? ਐ ਵਿੰਗਾ ਹੱਥ ਕਰਕੇ ਤਾਂ ਹਰੇਕ ਹੀ ਲਾ ਲੂਗਾ, ਇੱਥੇ ਮੇਰੀਆਂ ਵੀ ਆ ਜਾਣਗੀਆਂ, ਫਿਰ ਐ ਤਾਂ ਇਹਦਾ ਹੱਥ ਵੀ ਆ ਜਾਊਗਾ।
ਤੂੰ ਨਾ ਗੱਲਾਂ ਨਾ ਬਾਹਲੀਆਂ ਕਰ।
ਇਹਦੇ ਕੋਈ ਨਾਮ ਤਾਂ ਤੇਰਾ ਲਿਖਿਆ ਨਹੀਂਗਾ।
ਪਾ- ਪਾਥੀਆਂ ਤਾਂ ਮੇਰੀਆਂ ਹੀ ਆ, ਠੀਕ ਆ। ਨਾਲੇ ਮੈਨੂੰ ਇਹ ਕਹਿ ਕੇ ਵੀ ਆਈ ਸੀਗੀ, ਕਹਿੰਦੀ ਤੇਰੀਆਂ ਪਾਥੀਆਂ ਚੱਕਦੀ ਆ ਇਹ।
ਮੇਰੀਆਂ ਪਾਥੀਆਂ ਗਿਣ ਕੇ ਆਈ ਤੇ ਚਾਰ ਪਾਥੀਆਂ ਤੇ ਤਾਂ ਤੇਰਾ ਬਾੜਾ ਭਰਿਆ ਪਿਆ, ਫਿਰ ਮੈਂ ਕਹਿੰਦਾ ਤੂੰ ਚੱਕਦੀ ਐ।
ਤੜਕੇ ਮੈਂ ਵੀ ਗਈ ਸੀਗੀ, ਠੀਕ ਆ ਨਾ, ਉੱਥੇ ਤੇ ਜਿਹੜਾ ਮੈਂ ਢੇਰ ਜਿਹਾ ਬਣਾਇਆ ਸੀ ਨਾ ਪਾਥੀਆਂ ਦਾ, ਉਹ ਹੈ ਨਹੀਂ ਸੀ, ਇੱਕ ਬੱਠਲ ਪੂਰਾ ਸੀਗਾ ਉਹ।
ਹਾਂ, ਢੇਰ ਫਿਰ ਕਿਸੇ ਦਾ ਚੱਕ ਕੇ ਬਣਾਇਆ ਹੋਣਾ, ਢੇਰ ਬਣਾਇਆ ਸੀ ਐ।
ਨਹੀਂ ਨਾ
ਹਾਂ,
ਕਿਉਂ ਚੱਕ ਕੇ ਮੈਂ- ਮੈਨੂੰ ਕੀ ਲੋੜ ਆ ਪਾਥੀ ਚੱਕਣ ਦੀ?
ਲੜੋ ਦੋ ਚਾਰ ਪਾਥੀਆਂ ਪਿੱਛੇ ਕਿਵੇਂ ਰੌਲਾ ਪਾਇਆ।
ਸੁੱਖ ਨਾਲ ਸਾਡੇ ਚਾਰ ਤਾਂ ਮੱਝਾਂ ਖੜੀਆਂ ਨੇ।
ਅਰੇ ਤੂੰ ਲਾਉਣੀ ਆ ਲੂਤਲੇ ਜਿਹੀਆਂ ਉਂਗਲਾਂ, ਕਦੇ ਉਧਰ ਤੇ ਕਦੇ ਉਧਰ।
ਮੈਂ ਕੀ ਲਾਤੀ, ਮੈਂ ਦੱਸ ਉਹਨੂੰ ਆਪਾਂ।
ਇਹ ਕੀ ਕਰਦੀ ਹੈ ਬਿੰਗੀ ਜੀ ਨਾ, ਇਹ ਬਹੁਤ ਵਹਿਬਤਨ ਹੈ।
ਪਹਿਲਾਂ ਮੈਂ ਦੰਦ ਜਿਹਾ ਕੱਢੀ ਜਾਂਦੀ ਆ, ਦੰਦ ਜਿਹਾ ਕੱਢ ਨੂੰ ਖੜ ਜਾ ਤੂੰ।
ਸਾਰੇ ਮੇਰੇ ਤਾਂ ਬ੍ਰੈਡਾਂ ਦਾ ਵੀ ਸਵਾਦ ਗਮਾਤਾ, ਲੜਾਈ ਕਰਨ ਵਾਸਤੇ ਆ ਗਿਆ, ਮੇਰੀਆਂ ਪਾਥੀਆਂ ਮੇਰੀਆਂ ਪਾਥੀਆਂ।
ਇਹਨੂੰ ਛੱਡ ਅੜੀਏ, ਤੂੰ ਮੇਰੀਆਂ ਪਾਥੀਆਂ ਕਿਉਂ ਚੱਕ ਲਈ ਪਹਿਲਾਂ ਮੈਨੂੰ ਆ ਦੱਸ, ਦੱਸ ਮੈਨੂੰ।
ਹਾਂ, ਕੀ ਪ੍ਰੂਫ ਹੈ ਤੇਰੇ ਕੋਲੇ ਮੈਂ ਤੇਰੀਆਂ ਪਾਥੀਆਂ ਚੱਕੇ? ਦੱਸੀ
ਪ੍ਰੂਫ ਹੈਗਾ ਹੀ ਹੈ।
ਮੈਨੂੰ ਤਾਂ ਪ੍ਰੂਫ ਦੇ ਫਿਰ ਮੈਂ ਚੱਕ। ਤੇਰੇ ਕੋਲੇ ਕੀ ਪ੍ਰੂਫ ਹੈ ਮੈਂ ਤੇਰੀਆਂ ਪਾਥੀਆਂ ਚੱਕੀਆਂ?
ਆਈ ਨਹੀਂ, ਤੂੰ ਪਰੇ ਕਰਨੀ ਗੋਡਾ। ਅੱਛਾ ਪ੍ਰੂਫ ਆ, ਪ੍ਰੂਫ ਮੰਗਦੀ ਤੂੰ?
ਹਾਂ,
ਪ੍ਰੂਫ ਤੈਨੂੰ ਮੈਂ ਜੇ ਗਵਾਹ ਦੇ ਦਾਂ ਫੇਰ?
ਮੈਂ ਇਹਦੇ ਦੇ ਦੇ ਦੱਸ ਦੇ।
ਗਵਾਹ ਆ ਬੈਠਾ ਸਾਹਮਣੇ, ਲੈ ਕੇ ਆਇਆ ਮੈਨੂੰ ਘਰੋਂ ਸੱਦ ਕੇ।
ਅੱਛਾ,
ਨਹੀਂ ਮੇਰਾ ਨਾਂ ਵਿੱਚ ਐਵੇਂ ਲਈ ਜਾਂਦੀਆਂ ਤੁਸੀਂ।
ਟੇਢੀ ਟੇਢੀ ਜੀ ਨਾ ਝਾਕ। ਇਸੇ ਨੇ ਮੈਨੂੰ ਕਿਹਾ ਕਿ ਦੀਪ ਤੇਰੀਆਂ ਪਾਥੀਆਂ ਚੱਕਦੀ ਐ, ਕਿਹਦਾ ਸੱਚ ਮੰਨੇਗੀ?
ਨਾ ਕੀ ਗੱਲ ਤੂੰ ਮੈਨੂੰ
ਕਦੋਂ ਕਹਿਤਾ? ਮੈਂ ਤਾਂ ਕੋਈ ਨੀ ਕਿਹਾ।
ਨਹੀਂ, ਅੱਜ ਸਵੇਰੇ ਤਾਂ ਕਹਿ ਕੇ ਗਈ ਐ ਇੱਥੇ ਬੈਠੀ ਨੂੰ, ਕੰਮ ਛੱਡ ਕੇ ਮੈਨੂੰ ਦੱਸਣ ਆਈ ਐ।
ਨਹੀਂ ਐਵੇਂ ਨਾ ਗੱਲਾਂ ਬਣਾਇਆ ਕਰ। ਲੈ ਮਿੰਟ ਦੀ ਗੱਲ ਇਹਨੇ ਬਣਾ ਲਈ, ਮਿੰਟ 'ਚ ਤੂੰ ਬਣਾ ਲਈ।
ਨਾ
ਲੈ ਵੇਖ ਲਾ,
ਤੂੰ ਨਾ ਬਹਿ ਜਾ, ਬਹਿ ਜਾ, ਮੈਂ ਤਾਂ ਨਾ ਜਾਬਾ ਨਾ ਬਣਾ ਲਈ।
ਚੰਗਾ ਭੈਣੇ, ਮੇਰੇ ਤਾਂ ਦੁਕਾਨ ਤੇ ਕਸਟਮਰ ਆਏ ਆ।
ਦੇਖ ਲੈ ਤੂੰ ਜਾਨੀ ਕਿਤੇ ਨਾ, ਚੁੱਪ ਕਰ ਤੂੰ ਵੀ।
ਤੂੰ ਆਏ ਆ ਤੇ ਕਸਟਮਰ ਇੱਥੇ ਬਹਿ ਜਾ ਚੁੱਪ ਕਰਕੇ।
ਸਵੇਰੇ ਮੈਨੂੰ ਇਹ ਦੱਸ ਕੇ ਆਈ ਆ, ਕਹਿੰਦੀ ਤੇਰੀਆਂ ਪਾਥੀਆਂ ਲਈ ਜਾਂਦੀ ਆ ਪਾਲੀ ਟੋਕਰਾ ਭਰ ਕੇ।
ਮੈਨੂੰ ਹੈ ਤੇਰੇ ਕੋਲੇ ਆਹੀ ਕੰਮ ਹੈਗਾ ਵੀ ਉਧਰ ਉਧਰ ਲਾਤੀ, ਉੱਥੇ ਕੋਈ ਕੰਮ ਕਰ ਲਿਆ ਕਰ।
ਨਹੀਂ ਇੰਨਾ ਮੇਰੇ ਕੋਲ ਟਾਈਮ ਕਿੱਥੇ ਹੁੰਦਾ।
ਨਹੀਂ ਤੂੰ ਇਹਨੂੰ ਛੱਡ, ਇਹਨੂੰ ਮੈਂ- ਤੂੰ ਐਂ ਦੱਸ ਮੇਰੀਆਂ ਪਾਥੀਆਂ ਲੈ ਕੇ ਤਾਂ ਲੈ ਕੇ ਕਿਉਂ ਆਈ, ਇਹ ਦੱਸ ਮੈਨੂੰ।
ਫਿਰ ਤੂੰ ਮੇਰੀਆਂ ਪਾਥੀਆਂ ਕਿਉਂ ਚੱਕਦੀਆਂ ਬਾੜੇ ਚੋਂ?
ਨਹੀਂ ਤੇਰੇ ਕੋਲੇ ਕੀ ਪ੍ਰੂਫ ਹੈ? ਮੇਰੇ ਕੋਲ ਤਾਂ ਗਵਾਹ ਹੈਗਾ।
ਫਿਰ ਤੇਰੇ ਕੋਲੇ ਵੀ ਕੀ ਪ੍ਰੂਫ ਹੈ? ਇਹੀ ਮੈਨੂੰ ਕਹਿੰਦੀ ਐ, ਕਹਿੰਦੀ ਦੀਪ ਤੇਰੇ ਬਾੜੇ ਚੋਂ ਚੱਕ ਚੱਕ ਪਾਥੀਆਂ ਆਪਦੇ ਕਿੰਨੀ ਢੇਰ ਲਾ ਲਿਆ, ਤੇ ਮੈਂ ਅੱਜ ਵੇਖ ਕੇ ਵੀ ਆਈ ਆਂ ਤੇਰੇ ਕਿੰਨੀ ਢੇਰ ਲੱਗਿਆ ਮੇਰੀਆਂ ਪਾਥੀਆਂ ਦਾ।
ਇਹ ਤਾਂ ਕਹਿੰਦੀ ਨਾ ਦੱਸ, ਇਹ ਮੈਨੂੰ ਕਹਿੰਦੀ ਮੈਂ ਅੱਖਾਂ ਨਾਲ ਦੇਖਿਆ ਆਪਦੇ ਤੇਰੀਆਂ ਪਾਥੀਆਂ ਚੱਕਦੀ ਨੂੰ।
ਅੱਛਾ, ਫਿਰ ਮੇਰੀਆਂ ਪਾਥੀਆਂ ਨੇ ਕਾਸ ਨਾਲ ਵੇਖ ਲਿਆ ਉਹ ਵੀ।